ਸਰ, ਸਾਨੂੰ ਘੱਟੋ ਘੱਟ ਸਾਲ ਵਾਂਗੂ ਹੋ ਚੱਲਿਆ ਜੀ, ਇਹ ਸਾਰਾ ਕੁਝ ਬਰਦਾਸ਼ਤ ਕਰੀ ਜਾਂਦਾ। ਸੀਵਰੇਜ ਦੀ ਬਲੌਕੇਜ ਹੋਈ ਪਈ ਹੈ, ਪਾਣੀ ਬਹੁਤ ਗੰਦਾ ਖੜਾ ਹੈਗਾ ਗਾ। ਸੀਵਰੇਜ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈਗੀ, ਲੋਕ ਬਿਮਾਰ ਹੋ ਰਹੇ ਨੇਗੇ, ਇਨਫੈਕਸ਼ਨਾਂ ਵੱਧ ਰਹੀਆਂ ਨੇਗੀਆਂ, ਪੇਟ ਦੀਆਂ ਪ੍ਰੋਬਲਮਾਂ ਹੋ ਰਹੀਆਂ ਨੇਗੀਆਂ। ਪ੍ਰਸ਼ਾਸਨ ਸੁੱਤਾ ਪਿਆ ਹੈਗਾ। ਅਸੀਂ ਪ੍ਰਸ਼ਾਸਨ ਤੋਂ ਬਹੁਤ ਵਾਰ ਮੰਗ ਕਰ ਚੁੱਕੇ ਹਾਂ, ਕਮੇਟੀ ਵਾਲਿਆਂ ਨੂੰ ਕਹਿ ਕੇ ਥੱਕ ਗਏ, ਸੀਵਰੇਜ ਬੋਰਡ ਨੂੰ ਕਹਿ ਕੇ ਥੱਕ ਗਏ, ਐਪਲੀਕੇਸ਼ਨਾਂ ਦੇ ਦੇ ਥੱਕ ਗਏ ਵੀ ਸਾਡਾ ਕੋਈ ਮਸਲਾ ਹੱਲ ਕਰਕੇ ਦਿਓ, ਪਰ ਸਾਡਾ ਕਿਸੇ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਆਏ ਸੀਗੇ ਇਸ ਰੋਡ ਤੇ ਚੈੱਕ ਕਰਨ ਵਾਸਤੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ 28 ਤਾਰੀਖ ਨੂੰ ਤੁਹਾਡੇ ਇੱਥੇ ਟੱਕ ਲੱਗ ਜੂਗਾ ਤੇ ਤੁਹਾਡਾ ਮਤਲਬ ਰੋਡ ਬਣ ਜੂਗਾ। ਅਸੀਂ ਰੋਡ ਦੀ ਮੰਗ ਨਹੀਂ ਕਰ ਰਹੇ, ਸਾਨੂੰ ਇਹ ਵੀ ਸਾਡਾ ਸੀਵਰੇਜ ਦਾ ਬਲੌਕੇਜ ਠੀਕ ਕਰਕੇ ਦਿੱਤੀ ਜਾਵੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਸੀਵਰੇਜ ਤੋਂ ਪਾਣੀ ਦੀ ਮੰਗ ਕਰ ਰਹੇ ਹਾਂ ਵੀ ਸੀਵਰੇਜ ਬੋਰਡ ਆਵੇ ਤੇ ਸਾਡੇ ਸੀਵਰੇਜ ਦੀ ਸਫਾਈ ਕਰਕੇ ਜਾਣ, ਠੀਕ ਹੈ ਨਾ, ਤੇ ਤਾਂ ਜੋ ਮਤਲਬ ਅਸੀਂ ਬਿਮਾਰੀਆਂ ਤੋਂ ਉਹ ਹੋ ਸਕੀਏ।
ਅੱਜ ਇਹ ਮਤਲਬ ਕਿ ਵਾਰਡ ਨੰਬਰ ਜਿਹੜਾ ਪ੍ਰੀਤ ਨਗਰ ਆ, ਵਾਰਡ ਨੰਬਰ 16, 17 ਤੇ 18 ਔਰ 2 ਤੇ 3 ਵਾਰਡ, ਇਹਨਾਂ ਵੱਲੋਂ ਪੂਰੀ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ ਸਾਰੇ ਵਾਰਡ ਵਾਸੀ। ਉਹਨਾਂ ਜਿਹੜੀ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਅੱਜ ਇਹ ਰੋਡ ਜਾਮ ਕੀਤਾ ਹੋਇਆ। ਇਹ ਅੱਜ ਦਾ ਮਸਲਾ ਨਹੀਂ, ਇਹ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਚੱਲਦਾ ਆਉਂਦਾ। ਪਰ ਲੇਕਿਨ ਇਸ ਮਸਲੇ ਨੂੰ ਲੈ ਕੇ ਅਸੀਂ ਕਈ ਵਾਰ ਈਓ ਸਾਹਿਬ ਨੂੰ ਵੀ ਮਿਲੇ ਆ, ਪ੍ਰਧਾਨ ਜੀ ਨੂੰ ਵੀ ਮਿਲੇ ਆ, ਪਰ ਡੀਸੀ ਸਾਹਿਬ ਨੂੰ ਵੀ ਮਿਲੇ ਆ ਤੇ ਸੀਵਰੇਜ ਬੋਰਡ ਦੇ ਐਕਸੀਅਨ ਸਾਹਿਬ ਨੂੰ ਮਿਲਿਆ, ਪਰ ਕਿਸੇ ਨੇ ਗੱਲ ਸੁਣਨ ਲਈ, ਕੋਈ ਗੱਲ ਰਾਹ ਪਾਉਣ ਲਈ ਕੋਈ ਗੱਲ ਨਹੀਂ ਕਹੀ। ਇਹ ਜਿਹੜੇ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਸੀ, ਅੱਜ ਉਹ ਦਫ਼ਤਰੀ ਦਾਖਲ ਕਰਕੇ ਸਾਡੇ ਕਾਗਜ਼ ਬਣ ਕੇ ਹੀ ਰਹਿ ਗਈਆਂ। ਅੱਜ ਤੁਸੀਂ ਦੇਖੋ, ਕੋਈ ਲੋਕਾਂ ਦਾ ਸ਼ੌਂਕ ਨਹੀਂ ਹੈ ਸੜਕ ਤੇ ਬੈਠਣਾ। ਅੱਜ ਇਹ ਲੋਕ ਜਿਹੜੇ ਮਜਬੂਰ ਹੋ ਕੇ ਅੱਜ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਆ। ਪਿਛਲੀ ਇੱਕ ਘਟਨਾ ਦੇਖੀ ਤੁਸੀਂ ਜਮਾਰਕਾ ਪਿੰਡ ਦੀ, ਇੱਕ ਬਜ਼ੁਰਗ ਨੌਜਵਾਨ ਬਜ਼ੁਰਗ ਵਿਚਾਰਾ ਸਮਾਨ ਲੈਣ ਲਈ ਕੋਈ ਜਾ ਰਿਹਾ ਸੀ, ਉਹਦੇ ਉੱਤੇ ਇੱਕ ਕੰਧ ਡਿੱਗੀ, ਉਹਦੀ ਬਜ਼ੁਰਗ ਦੀ ਮੌਤ ਹੋ ਗਈ ਆ। ਆ ਇੱਕ ਹੁਣੀ ਗੁਰਦੁਆਰਾ ਡੁੰਬ ਵਾਲੇ ਗੁਰਦੁਆਰੇ ਕੋਲੋਂ ਆਇਆ, 30 ਤੋਂ 35 ਸਾਲ ਉਹ ਮੁੰਡੇ ਦੀ ਉਮਰ ਸੀ। ਇਸ ਗੰਦੇ ਪਾਣੀ ਨਾਲ ਇਨਫੈਕਸ਼ਨ ਹੋਣ ਕਾਰਨ ਅੱਜ ਉਹਦੀ ਵੀ ਮੌਤ ਹੋ ਗਈ। ਹੁਣੀ ਸੰਸਕਾਰ ਕਰਵਾ ਕੇ ਆਇਆ। ਇਹ ਪਤਾ ਨਹੀਂ ਪ੍ਰਸ਼ਾਸਨ ਲੋਕਾਂ ਤੋਂ ਕੀ ਭਾਲਦਾ ਵੀ ਕਦੋਂ ਤੱਕ ਇਹ ਲੋਕਾਂ ਦੀਆਂ ਜਾਨਾਂ ਲੈਣਗੇ। ਅਸੀਂ ਮਜਬੂਰ ਹੋ ਕੇ ਰੋਡ ਜਾਮ ਕੀਤਾ ਵੀ ਜਦੋਂ ਤੱਕ ਇਹ ਸੀਵਰੇਜ ਦੀ ਜਿਹੜਾ ਗੰਦਾ ਪਾਣੀ ਆ ਸੜਕਾਂ ਦੇ ਉੱਪਰੋਂ ਕੱਢਿਆ ਨਹੀਂ ਜਾਂਦਾ, ਅੱਜ ਲੋਕਾਂ ਨੂੰ ਰਾਹਤ ਨਹੀਂ ਦਵਾਈ ਜਾਂਦੀ, ਉਦੋਂ ਤੱਕ ਇਹ ਧਰਨਾ ਅਸੀਂ ਜਾਰੀ ਰੱਖਾਂਗੇ।
ਮਾਨਸਾ ਦੇ ਵਿੱਚ ਇੱਕੋ ਇੱਕ ਸਰਕਾਰੀ ਜਿਹੜਾ ਕਾਲਜ ਹੈਗਾ, ਉਹ ਨਹਿਰੂ ਮੈਮੋਰੀਅਲ ਕਾਲਜ ਹੈਗਾ। ਉਹਦੇ ਮਤਲਬ ਉੱਥੇ ਪੜ੍ਹਨ ਵਾਸਤੇ ਜਾਣ ਵਾਸਤੇ ਬੱਚਿਆਂ ਦਾ ਕੋਈ ਰਸਤਾ ਹੈ ਨਹੀਂਗਾ। ਉਹ ਸੜਕ ਦੇ ਉੱਪਰ ਜਿਹੜਾ ਹੈਗਾ 3-3, 4-4 ਫੁੱਟ ਪਾਣੀ ਖੜਾ ਹੈਗਾ।
ਬੱਚਿਆਂ ਦੇ ਲੰਘਣ ਨੂੰ ਜਗ੍ਹਾ ਹੈ ਨਹੀਂ ਗੀ। ਕਾਲਜ 'ਚ ਉਹ ਜਿਹੜੀ ਸਿੱਖਿਆ ਕ੍ਰਾਂਤੀ ਇਹਨਾਂ ਦੀ ਇੱਥੇ ਫੇਲ ਹੋ ਜਾਂਦੀ ਹੈ ਕਿ ਜੇ ਜਵਾਕ ਸਕੂਲ ਕਾਲਜ ਤੱਕ ਪਹੁੰਚ ਹੀ ਨਹੀਂ ਸਕਣਗੇ ਤਾਂ ਉਹ ਪੜ੍ਹਾਈ ਕਿੱਥੋਂ ਕਰਨਗੇ? ਦੂਜੀ ਗੱਲ ਜਿਹੜੀ ਇਹ ਉਭਾਰ ਕੇ ਕਰਦੇ ਨੇ ਕਿ ਸਿਹਤ ਦੀ ਗੱਲ, ਹੁਣ ਸਿਹਤ ਦੀ ਗੱਲ ਲਾ ਲਓ, ਜਿਹੜਾ ਇਹੋ ਜਿਹਾ ਗੰਦਾ ਪਾਣੀ ਸੀਵਰੇਜ ਦਾ ਉਹ ਸੜਕਾਂ ਤੇ ਖੜਾ ਹੈਗਾ, ਲੋਕਾਂ ਦੇ ਘਰਾਂ ਦੇ ਅੰਦਰ ਵੜ ਚੁੱਕਿਆ ਹੈਗਾ। ਬੱਚੇ ਜਿਹੜੇ ਹੈਗੇ ਉਹ ਬਾਹਰ ਨਿਕਲਣ ਨੂੰ ਹੀ ਮਤਲਬ ਘਰਾਂ ਦੇ ਵਿੱਚ ਬੰਦ ਹੋ ਕੇ ਰਹਿ ਗਏ ਨੇ। ਇੱਕ ਜਿਹੜੀ ਅਣਐਲਾਨੀ ਜਿਹੜੀ ਐਮਰਜੈਂਸੀ ਵਾਰਡ ਨੰਬਰ 2, 3, 4 ਦੇ ਵਿੱਚ ਕਾਲਜ ਲਿੰਕ ਰੋਡ ਤੇ ਜਿਹੜੀ ਇੱਥੋਂ ਦੇ ਪ੍ਰਸ਼ਾਸਨ ਨੇ ਲਾਈ ਹੋਈ ਹੈ, ਕਿਉਂਕਿ ਐਮਰਜੈਂਸੀ ਦੇ ਵਿੱਚ ਵੀ ਕੀ ਹੁੰਦਾ ਹੈਗਾ ਕਿ ਬੱਚਿਆਂ ਦਾ, ਬਜ਼ੁਰਗਾਂ ਦਾ ਜਿਹੜਾ ਨਿਕਲਣਾ ਮੁਸ਼ਕਲ ਹੁੰਦਾ ਹੈਗਾ ਘਰਾਂ ਤੋਂ ਬਾਹਰ। ਸਾਡੇ ਨੂੰ ਵੀ ਇੱਕ ਅਣਐਲਾਨੀ ਜਿਹੜੀ ਐਮਰਜੈਂਸੀ ਆ ਉਹ ਇੱਥੋਂ ਦੇ ਪ੍ਰਸ਼ਾਸਨ ਨੇ ਦਿੱਤੀ ਹੋਈ ਹੈ। ਸੋ ਅਸੀਂ ਮੰਗ ਕਰਦੇ ਹਾਂਗੇ ਕਿ ਜਲਦ ਤੋਂ ਜਲਦ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਹੈਗਾ ਉਹ ਇਹਨਾਂ ਮਸਲਿਆਂ ਦਾ ਹੱਲ ਕਰੇ, ਨਹੀਂ ਜਿਹੜਾ ਸਾਡਾ ਧਰਨਾ ਇਹ ਅਣਮਿੱਥੇ ਸਮੇਂ ਦੇ ਲਈ ਇਸ ਤਰ੍ਹਾਂ ਹੀ ਚੱਲਦਾ ਰਹੂ।